ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ। ਗੱਲਬਾਤ ਦੇ ਲਈ ਮੇਰੇ ਨਾਲ ਹਲਕਾ ਪਾਇਲ ਤੋਂ ਵਿਧਾਇਕ ਨੇ ਮਲਵਿੰਦਰ ਸਿੰਘ ਗਿਆਸਪੁਰਾ। ਗਿਆਸਪੁਰਾ ਸਾਹਿਬ, ਕਿਵੇਂ ਦੇਖਦੇ ਹੋ, ਬਾਹਰ ਪ੍ਰਤਾਪ ਬਾਜਵਾ ਕਹਿੰਦੇ ਬਜਟ 'ਚ ਕੁਝ ਨਹੀਂ ਹੈਗਾ, ਸਿਰਫ ਸ਼ੋਸ਼ੇਬਾਜ਼ੀ ਹੈ?
ਆ ਲੈਣ ਦਿਓ ਬਜਟ, ਜਦੋਂ ਬਜਟ ਪੇਸ਼ ਕਰਾਂਗੇ ਉਦੋਂ ਪ੍ਰਤਾਪ ਬਾਜਵਾ ਜੀ ਨੂੰ ਇੱਕ ਇੱਕ ਚੀਜ਼ ਦਿਖਾਵਾਂਗੇ, ਕਿਉਂਕਿ ਬਾਜਵਾ ਸਾਹਿਬ ਵਰਗੇ ਨਾ ਇਹ ਨਕਾਰੇ ਹੋਏ ਪੰਜਾਬ ਦੇ ਲੀਡਰ ਨੇ ਤੇ ਇਹਨਾਂ ਦਾ ਕੰਮ ਆ ਨਾ ਖੇਡਣਾ ਨਾ ਖੇਡਣ ਦੇਣਾ, ਗੁੱਤੀ 'ਚ ਕਰਨਾ।
ਬਹੁਤ ਸੋਚ ਕੇ ਜਵਾਬ ਦਿੱਤਾ ਤੁਸੀਂ। ਪਰ ਕਹਾਵਤ ਵੀ ਆ ਪੰਜਾਬੀ ਵਾਲੀ ਸੁਣਾਤੀ।
ਬਿਲਕੁਲ ਸਹੀ ਗੱਲ ਹੈ। ਹਾਂ ਹਾਂ, ਕਿਉਂਕਿ ਇਹਨਾਂ ਨੂੰ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਨਕਾਰ ਕੇ ਸਾਈਡ ਤੇ ਬਿਠਾ ਦਿੱਤਾ ਤੇ ਹੁਣ ਇਹ ਸਿਰਫ ਤੜਫਦੇ ਆ, ਤੇ ਮੈਨੂੰ ਨਹੀਂ ਲੱਗਦਾ ਕਿ ਪੰਜਾਬੀ ਜਿਹੜੇ ਆ ਇਹਨਾਂ ਨੂੰ ਦੁਬਾਰਾ ਲੈ ਕੇ ਆਉਣਗੇ।
ਹਾਂ ਅੱਛਾ, ਹਿਮਾਚਲ ਦੇ ਵਿੱਚ ਤੇ ਪੰਜਾਬ ਦੇ ਵਿੱਚ ਝੰਡੇ ਨੂੰ ਲੈ ਕੇ ਬਹੁਤ ਵਿਵਾਦ ਹੈ, ਹਾਲਾਂਕਿ ਅਮਨ ਸੂਦ ਤੇ ਐਫ ਆਈ ਆਰ ਹਿਮਾਚਲ ਦਰਜ ਹੋ ਗਈ, ਤਾਂ ਤੁਸੀਂ ਕਿਵੇਂ ਦੇਖਦੇ ਹੋ ਬਤੌਰ ਸਰਕਾਰ ਚ ਐਮ ਐਲ ਏ ਹੋ?
ਦੇਖੋ, ਇਦਾਂ ਦਾ ਵਿਵਾਦ ਨਹੀਂ ਹੋਣਾ ਚਾਹੀਦਾ ਸੀ, ਕਿਉਂਕਿ ਬੜੇ ਸਾਲਾਂ ਤੋਂ ਸਾਡੇ ਜਿਹੜੇ ਲੋਕ ਨੇ ਹਿਮਾਚਲ ਦੇ ਵਿੱਚ ਗੁਰਧਾਮਾਂ ਦੀ ਯਾਤਰਾ ਲਈ ਜਾਂਦੇ ਆ, ਝੰਡੇ ਲਾ ਕੇ ਜਾਂਦੇ ਆ। ਕੋਈ ਇਹ ਨਹੀਂ ਕਿ ਨਵੇਂ ਆ ਝੰਡੇ। ਤੁਸੀਂ ਵੀ ਇੱਥੇ ਹਰੇਕ ਦਸ ਕਿਲੋਮੀਟਰ ਤੇ ਤੁਹਾਨੂੰ ਝੰਡੇ ਵੇਚਣ ਵਾਲੇ ਬੱਚੇ ਮਿਲ ਜਾਣਗੇ, ਬੰਦੇ ਮਿਲ ਜਾਣਗੇ, ਜਿਨ੍ਹਾਂ ਦਾ ਰੋਜ਼ਗਾਰ ਉਹਨਾਂ ਝੰਡਿਆਂ ਤੋਂ ਚੱਲਦਾ। ਸਾਡੇ ਕੱਲ ਮੈਂ ਜਾ ਰਿਹਾ ਸੀ, ਇੱਕ ਬੰਦਾ ਕੋਈ ਕੈਨੇਡਾ ਦਾ ਝੰਡਾ ਲਾ ਕੇ ਜਾਂਦਾ, ਕੋਈ ਅਮਰੀਕਾ ਦਾ ਝੰਡਾ ਲਾ ਕੇ ਜਾਂਦਾ। ਸੋ ਜੇ ਅਸੀਂ ਆਪਣੀ ਇਸ ਸੋਚ ਨੂੰ, ਸਾਡਾ ਲੋਕਤੰਤਰ ਦੇਸ਼ ਹੈ, ਇਹ ਕੋਈ ਡਾਂਗ ਤੰਤਰ ਨਹੀਂ ਹੈ ਕਿ ਇੱਥੇ ਤੁਸੀਂ ਕਹੋ ਕਿ ਜੋ ਮੈਂ ਚਾਹੁੰਦਾ ਤੁਸੀਂ ਉਹੀ ਲਾਓ। ਮਾਨ ਸਾਹਿਬ ਵੀ ਕਹਿੰਦੇ ਹੁੰਦੇ ਆ ਕਿ ਜੇ ਕੋਈ ਬੰਦਾ ਇੱਲ ਪੂਜਦਾ ਤੇ ਮੇਰਾ ਕੋਈ ਹੱਕ ਨਹੀਂ ਹੈ ਕਿ ਮੈਂ ਉਹਨੂੰ ਕਹਾਂ ਕਿ ਮੈਨੂੰ ਪੱਥਰ ਚੰਗਾ ਲੱਗਦਾ, ਤੂੰ ਪੱਥਰ ਨੂੰ ਪੂਜ। ਸੋ ਇਸ ਲਈ ਇਹ ਸਾਡਾ ਲੋਕਤੰਤਰ ਹੈ।
ਬੱਸਾਂ ਭੰਨਣੀਆਂ ਜਾਇਜ਼ ਨੇ?
ਦੇਖੋ, ਬੱਸਾਂ ਭੰਨਣੀਆਂ ਬਿਲਕੁਲ ਨਹੀਂ ਜਾਇਜ਼ ਹੈਗੀਆਂ। ਕੋਈ ਵੀ ਲਾਅ ਐਂਡ ਆਰਡਰ ਨੂੰ ਨਾ ਝੰਡੇ ਪਾੜਨਾ ਜਾਇਜ਼ ਆ, ਨਾ ਬੱਸਾਂ ਭੰਨਣੀਆਂ ਜਾਇਜ਼ ਨੇ, ਨਾ ਇੱਕ ਕਮਿਊਨਿਟੀ ਨੂੰ ਗਾਲਾਂ ਕੱਢਣੀਆਂ ਜਾਇਜ਼ ਨੇ। ਸੋ ਇਸ ਲਈ ਇਦਾਂ ਦੇ ਜਿਹੜੇ ਭੜਕਾਹਟ ਵਾਲੇ ਜਿਹੜੀਆਂ ਗੱਲਾਂ ਨੇ, ਮੈਨੂੰ ਲੱਗਦਾ ਕਿ ਹਰਿਆਣੇ ਦੇ ਵਿੱਚ ਕਾਂਗਰਸ ਦੀ ਸਰਕਾਰ ਹੈ, ਜਿੱਦਾਂ ਉਹਨਾਂ ਨੇ ਚੁਰਾਸੀ 'ਚ ਸਾਡੇ ਗਲਾਂ 'ਚ ਟਾਇਰ ਪਾ ਪਾ ਕੇ ਸਾੜਿਆ ਸੀ, ਕਿਤੇ ਨਾ ਕਿਤੇ ਉਹੀ ਜਿਹੜੀ ਇੱਕ ਦੁਹਰਾਉਣ ਦੀ ਮਨਸਾ ਦੇ ਨਾਲ ਇਦਾਂ ਦਾ ਵਿਵਾਦ ਫੈਲਾਇਆ ਜਾ ਰਿਹਾ।
ਹਰਿਆਣੇ 'ਚ ਬੀ ਹਰਿਆਣੇ 'ਚ ਬੀਜੇਪੀ ਹੈ ਜੀ, ਬੀ ਹਾਂ
ਹਰਿਆਣੇ 'ਚ ਕਾਂਗਰਸ ਤੇ ਸੌਰੀ ਹਿਮਾਚਲ 'ਚ ਹਿਮਾਚਲ ਦੇ ਵਿੱਚ ਕਾਂਗਰਸ ਦੀ ਸਰਕਾਰ ਹੈ।
ਚੱਲ ਮੇਰਾ ਲਾਸਟ ਸਵਾਲ ਹੈ ਐਮਐਲਏ ਸਾਹਿਬ, ਕਰਨਲ ਬਾਠ ਮਾਮਲੇ ਨੂੰ ਕਿਵੇਂ ਦੇਖਦੇ ਹੋ? ਐਸਆਈਟੀ ਦਾ ਗਠਨ ਕਰਤਾ, ਤਬਾਦਲਾ ਕਰਤਾ, ਬਾਈ ਨੇਮ ਜਿਹੜੀ ਆ ਐਫ ਆਈ ਆਰ ਦਰਜ ਕਰਤੀ, ਪਰ ਧਰਨਾ ਪਟਿਆਲੇ 'ਚ ਹਜੇ ਵੀ ਜਾਰੀ ਹੈ।
ਦੇਖੋ, ਬਹੁਤ ਸਾਰੇ ਲੋਕ ਇਸ ਮਸਲੇ ਦੇ ਉੱਤੇ ਜਿਨ੍ਹਾਂ ਦੇ ਪੱਲੇ ਕੁਝ ਨਹੀਂ ਹੈਗਾ, ਵਿਰੋਧੀ, ਉਹ ਇਸ ਮਸਲੇ ਦੇ ਉੱਤੇ ਰਾਜਨੀਤਿਕ ਰੋਟੀਆਂ ਸੇਕਦੇ ਆ।
ਕੌਣ ਵਿਰੋਧੀ ਨੇ ਤੁਹਾਡੇ?
ਵਿਰੋਧੀ? ਬਾਕੀ ਦੇ ਜਿੰਨੀਆਂ ਪਾਰਟੀਆਂ ਵਾਲੇ ਨੇ, ਜਿੰਨੀਆਂ ਵੀ ਪਾਰਟੀਆਂ ਵਾਲੇ ਜਿੰਨੀਆਂ ਵੀ ਪਾਰਟੀਆਂ ਵਾਲੇ ਨੇ, ਇਹ ਸਾਰੇ ਜਣੇ ਰਾਜਨੀਤਿਕ ਰੋਟੀਆਂ ਸੇਕਦੇ ਨੇ।
ਤੁਸੀਂ ਤਾਂ ਉਹ ਨੇ ਜੋ ਨਾਂ ਲੈ ਕੇ ਬੋਲਦੇ ਹੋ।
ਇਹਨਾਂ ਨੇ ਅੱਜ ਮਸਲਾ ਪੁਲਿਸ ਵਰਸਸ ਫੌਜ ਬਣਾਤਾ, ਜਿਹੜਾ ਕਿ ਬਹੁਤ ਹੀ ਮੰਦਭਾਗਾ। ਦੋਨੋਂ ਸਾਡੀਆਂ ਫੋਰਸਾਂ ਜਿਨ੍ਹਾਂ ਦਾ ਇਤਿਹਾਸ ਮਾਣ ਮੱਤਾ ਰਿਹਾ, ਹਾਂ ਕੁਝ ਗਲਤੀਆਂ ਹੋਣਗੀਆਂ, ਪਰ ਉਹਨਾਂ ਗਲਤੀਆਂ ਨੂੰ ਲੈ ਕੇ ਅਸੀਂ ਇੱਕ ਫੋਰਸ ਨੂੰ ਬਦਨਾਮ ਕਰ ਦਈਏ, ਅਸੀਂ ਇੱਕ ਫੌਜ ਨੂੰ ਬਦਨਾਮ ਕਰ ਦਈਏ ਜਾਂ ਪੁਲਿਸ ਨੂੰ ਬਦਨਾਮ ਕਰ ਦਈਏ, ਮੈਨੂੰ ਲੱਗਦਾ ਇਹ ਬਹੁਤ ਮੰਦਭਾਗਾ, ਇਦਾਂ ਨਹੀਂ ਹੋਣਾ ਚਾਹੀਦਾ। ਮੈਂ ਇਹ ਵੀ ਬੇਨਤੀ ਕਰਦਾ ਕਿ ਫੌਜ ਦੇ ਵੱਡੇ ਅਫਸਰਾਂ ਨੂੰ ਕਿ ਇਸ ਮਸਲੇ ਨੂੰ ਹੁਣ ਇਸ ਤਰੀਕੇ ਦੇ ਨਾਲ ਇੰਨਾ ਤੂਲ ਨਾ ਦਿੱਤਾ ਜਾਵੇ ਕਿ ਜਿਹੜੇ ਆਮ ਲੋਕਾਂ ਦੇ ਵਿੱਚ ਜਿਹੜਾ ਦੋਨਾਂ ਪ੍ਰਤੀ ਇੱਕ ਟਕਰਾਅ ਦੀ ਸਥਿਤੀ ਹੋਰ ਜ਼ਿਆਦਾ ਪੈਦਾ ਹੋਵੇ।
ਠੀਕ ਹੈ, ਬਿਲਕੁਲ। ਕਹਿੰਦੇ ਫੌਜ ਵਰਸਸ ਪੁਲਿਸ ਨਾ ਬਣਾਓ ਤੇ ਪ੍ਰਤਾਪ ਬਾਜਵਾ ਨਕਾਰੇ ਹੋਏ ਲੀਡਰ ਨੇ। ਕੈਮਰਾ ਪਰਸਨ ਰਮੇਸ਼ ਨਾਲ ਗਗਨ ਸ਼ੁਕਲਾ, Daily Post Punjabi.